ਅੰਮ੍ਰਿਤਸਰ ਦੇ ਵਿੱਚ ਸਾਰੇ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਜਿੰਨੇ ਵੀ ਚੈਨਲ ਜਾਂ YouTube YouTube ਚੈਨਲ ਵਾਲੇ ਨੇ ਛੋਟੇ ਵੱਡੇ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜੀ ਪੈਸ ਕਾਨਫਰੰਸ ਵਾਸਤੇ ਉਤਸ਼ਾਹੇ ਤੌਰ ਤੇ ਇੱਥੇ ਪਹੁੰਚੇ ਹੋ ਮੈਨੂੰ ਤੁਹਾਡੇ ਤੋਂ ਇਹੀ ਉਮੀਦ ਹੈ ਕਿ ਜਿਹੜੇ ਲੋਕਾਂ ਦਾ ਪਿਛਲੇ ਸਿਆਸੀ ਲੋਕਾਂ ਨੇ ਜਿਨ੍ਹਾਂ ਨੇ ਵਧਿੱਕੀਆਂ ਕੀਤੀਆਂ ਉਹਨਾਂ ਦਾ ਇਨਸਾਫ ਨਹੀਂ ਮਿਲ ਸਕਿਆ ਮੈਂ ਤੁਹਾਡੇ ਚੈਨਲਾਂ ਤੇ ਮਾਧਿਅਮ ਰਾਹੀਂ ਜਿਹੜੇ ਉਹਨਾਂ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਚਾਹੇ ਸਾਡੇ ਕੋਰਟ ਦੇ ਸੈਸ਼ਨ ਜੱਜ ਸਾਹਿਬਾਨ ਹੋਣ ਹਾਈ ਕੋਰਟ ਦੇ ਜਸਟਿਸ ਸਾਹਿਬ ਹੋਣ ਚਾਹੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਹੋਣ ਉਹਨਾਂ ਤੱਕ ਮੈਂ ਗੱਲ ਤੁਹਾਡੇ ਚੈਨਲਾਂ ਦੇ ਥਰੂ ਭੇਜਣੀ ਚਾਹੁੰਦਾ ਤਾਂ ਕਰਕੇ ਮੈਂ ਅੱਜ ਤੁਹਾਡੇ ਅਮਸਾਚ ਪ੍ਰੈਸ ਕਾਨਫਰੰਸ ਦੇ ਸਾਹਮਣੇ ਆ ਈ ਵਿਚਾਰ ਜੀ ਵਿਸ਼ਾ ਜਿਹੜਾ ਮੇਨ ਵਿਸ਼ਾ ਜਿਹੜਾ ਕੱਲ ਪਰਸੋਂ ਤੋਂ ਚੱਲ ਰਿਹਾ ਜਿਹੜਾ ਸਾਡੇ ਗਰਦਾਸਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਉਹਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ ਇੱਕ ਪਰਸੋਂ ਦੋ ਤਿੰਨ ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਦੀਆਂ ਤਾਂ ਕੱਲ ਥ੍ਰੈਟ ਕਾਲ ਦੇ ਬਜਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆ ਕੁਝ ਹੋਣ ਰਿਹਾ ਉਹਦੇ ਬਦਲੇ ਚ ਉਹਦੇ ਬੇਟੇ ਨੇ ਜਿਹੜੀ ਪੋਸਟ ਪਾਈ ਆ ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ ਹੈ ਕਮੈਂਟ ਉਹਨੇ ਗਲਤ ਕੀਤਾ ਉਹ ਜਿਹੜਾ ਕਮੈਂਟ ਕੀਤਾ ਵਾ ਉਹਦੇ ਬਦਲੇ ਚ ਉਹ ਬੰਦੇ ਨੂੰ ਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ 6 ਘੰਟੇ ਦੇ ਵਿੱਚ ਰੈਸਟ ਕੀਤਾ ਤਾਂ ਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ ਭਗਵਾਨਪੁਰਜਾ ਥ੍ਰੈਟ ਕਾਲ ਕਰਦਾ ਐ ਐਸਐਸਬੀ ਬਟਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਐਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਆਈ। ਕਹ ਲੋਕਾਂ ਨੂੰ ਗਮਰਾਹ ਕਰਦਾ। ਇਹ ਜਿਹੜਾ ਆਦਮੀ ਆ ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸਬੰਧ ਨੇ। ਤਾਂ ਜਿਹੜੇ ਲੋਕਾਂ ਦੇ ਆਪ ਗੈਂਗਸਟਰਾਂ ਨਾਲ ਸਬੰਧ ਹੋਣ ਅੱਜ ਉਹ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ ਸਾਨੂੰ ਗੈਂਗਸਟਰ ਥ੍ਰੈਟ ਕਰਨਾ ਦਿੰਦੇ ਨੇ। ਅਮਰੀਕਾ ਲਈਦੂੰ ਸ਼ਰਮ ਵਾਲੀ ਕੋਈ ਗੱਲ ਨਹੀਂ। ਸਾਰੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ ਚ ਜੋ ਕੁਝ ਪਿਛਲੇ ਸਮੇਂ ਹੋਇਆ ਜਦੋਂ 17 ਤੋਂ 22 ਤੱਕ ਸਰਕਾਰ ਬਣੀ ਬਹੁਤ ਕਲੀਅਰ ਕਾਟ ਮੈਂ ਕਹਿ ਕੇ ਚੱਲਿਆ ਕਿ 17 ਦੇ ਵਿੱਚ ਇਹੀ ਜੱਗੂ ਭਗਵਾਨਪੁਰੀਆ ਨੇ ਇਹਦੀ ਖੁੱਲ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਐਸੇ ਬੰਦੇ ਨੇ ਜੱਗੂ ਭਗਵਾਨਪੁਰਿਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ ਐਸਸੀ ਰਿజర్ਵ ਕੋਟਾ ਕਰਕੇ ਉੱਥੇ ਇੱਕ ਨਾਰਮਲ ਜਿਹਾ ਐਸਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੁਰਿਆ ਦੀ ਮਾਤਾ ਨੂੰ ਦਿੱਤੀਆਂ ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ ਹੋਮ ਮਿਨਿਸਟਰ ਹੋਣ ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਗੈਂਗਸਟਰਾਂ ਦੀ ਉਸਤਪਨਾ ਹੀ ਕਰਦੇ ਰਹੇ ਹੋਣ ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਦਾ ਕੋਈ ਖਤਰਾ ਪੜਾ ਮਤੋਂ ਵੱਡੇ ਚੈਨਲ ਦੇ ਰਾਈ ਕਹਿਣ ਡਿਆ ਕਿ ਜਦੋਂ ਮੁਖ्तार ਅंसारी ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮਹਾਲੀ ਚ ਇੱਕ ਥਾਣੇ ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ ਚ ਲੈ ਕੇ ਆਂਦਾ ਯੂਪੀ ਦੀ ਸਰਕਾਰ ਟਿੱਟ ਕੇ ਮਰ ਗਈ ਕਈ ਵਾਰੀ ਉਹਨਾਂ ਵਕੀਲ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਗਸਟਰ ਆ ਸਾਨੂੰ ਚਾਹੀਦਾ ਸਾਨੂੰ ਦੇ ਦਿਓ ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਚੱਲਦੀ ਇਹਨਾਂ ਵੱਡੇ ਵੱਡੇ ਵਕੀਲ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸ਼ਤਪਨਾ ਹੀ ਕਰਦੇ ਰਹੇ ਤੁਹਾਨੂੰ ਇਹਨਾਂ ਦੀਆਂ ਜੇਲਾਂ 'ਚ ਰੱਖਦੇ ਰਹੇ ਜੇਲਾਂ 'ਚ ਨਹੀਂ ਰੱਖਦੇ ਰਹੇ ਮੈਨੂੰ ਲੱਗਦਾ ਇਹ ਤਾਂ ਇੱਕ ਬਹਾਨਾ ਜੇਲਾਂ ਦਾ ਔਰ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਜਿਹੜਾ ਇਹ ਦਿੰਦੇ ਰਹੇ ਨੇ ਇਹ ਇਹਨਾਂ ਦਾ ਅਸਲੀ ਜਿਹੜਾ ਚਿਹਰਾ ਬਿਲਕੁਲ ਨੰਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਕਰਨ ਆਇਆ ਇੱਕ ਗੱਲ ਹੋਰ ਆ ਜਿਹੜਾ ਪਿਛਲੀ ਦਿਨੀ ਜਿਹੜਾ ਸੀਗਾ ਜੱਗੂ ਭਗਵਾਨਪੁਰੀਏ ਦਾ ਬ੍ਰਦਰ ਇੱਕ ਨਿੱਜੀ ਚੈਨਲ ਤੇ ਉਹਨੇ ਇੱਕ ਇੰਟਰਵਿਊ ਕੀਤੀ ਹੈ ਜਿਹਦੇ ਵਿੱਚ ਉਹਨੇ ਬੜਾ ਕਲੀਅਰ ਕਟਿਆ ਕਿ ਜਿਹੜਾ ਪੱਪੂ ਢਿਲਵਾਲਾ ਸਰਪੰਚ ਮਾਰਿਆ ਉਹ ਜਿਹੜਾ ਸਰਪੰਚ ਦਾ ਕਤਲ ਹੋਇਆ ਉਹ ਬਿਲਕੁਲ ਸੁਖਜਿੰਦਰ ਸਿੰਘ ਰੰਧਾਵੇ ਦੇ ਕਹਿਣ ਮੁਤਾਬਕ ਹੋਇਆ ਮੈਂ ਅੱਜ ਤੁਹਾਡੇ ਚੈਨਲਾਂ ਤੇ ਰਹੀਂ ਇਹ ਗੱਲ ਕਹਿਣ ਚੱਲਿਆ ਕਹਿ ਰਿਆਂ ਕਿ ਅਗਰ ਉਹ ਪਪੂ ਢਿਲਵਾਂ ਵਾਲੇ ਦਾ ਕਤਲ ਦਾ ਨਿਚੋਰ ਕਰਨਾ ਤਾਂ ਉਹਦੇ ਵਿੱਚ ਜੱਗੂ ਭਗਵਾਨਪੂਰੀ ਦਾ ਰਿਮਾਂਡ ਲਿਆ ਜਾਏ ਉਹਦੇ ਵਿੱਚ ਜਿਹੜੇ ਦੀਪ ਹੋਣੀ ਮੁੰਡੇ ਨੇ ਢਿਲਵਾਂ ਦੇ ਜਿਨ੍ਹਾਂ ਨੇ ਜੱਗੂ ਨੂੰ ਉਹਨੂੰ ਮਾਰਿਆ ਪਪੂ ਢਿਲਵਾਂ ਵਾਲੇ ਨੂੰ ਉਹਦਾ ਰਿਮਾਂਡ ਲਿਆ ਜਾਏ ਤਾਂ ਜਿਹੜਾ ਜੱਗੂ ਭਗਵਾਨਪੂਰੀ ਦਾ ਭਰਾ ਇਹ ਗੱਲ ਕਹਿੰਦਾ ਕਿ ਇਹਨੇ ਜਿਹੜਾ ਉਥੇ ਗੋਲਡੀ ਪੰਮਰਾ ਹੈ ਉਹਦੇ ਫੋਨ ਤੋਂ ਗੱਲ ਹੋਈ ਸੁਖਜਿੰਦਰ ਰੰਧਾਵੇ ਨਾਲ ਤਾਂ ਉਹਨੇ ਕਿਹਾ ਤੁਸੀਂ ਇਹਦਾ ਕਤਲ ਕਰ ਦਿਓ ਮੈਂ ਬੈਠਾ ਮੈਂ ਵੇਖ ਲਾਂਗਾ ਕੀ ਹੁੰਦਾ ਉਸ ਜਿਹੜਾ ਗੋਲਦੀ ਪੰਮਰਾ ਹੈ ਉਹਨੂੰ ਵੀ ਚੱਕਿਆ ਜਾਏ ਉਹਦਾ ਵੀ ਰਿਮਾਂਡ ਲਿਆ ਕੇ ਉਹਨਾਂ ਨੂੰ ਲਿਆਂਦਾ ਜਾ ਤਾਂ ਸਾਹਮਣੇ ਇਹਨਾਂ ਨੂੰ ਇੰਟਰੋਗਾਈਟ ਕੀਤਾ ਜਾਏ ਉਹ ਬਕਣ ਗਏ ਜਦੋਂ ਬਕਣ ਗਏ ਉਸ ਪਰਚੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਨੂੰ ਨਾਮਜ਼ਦ ਕਰਨਾ ਚਾਹੀਦਾ ਔਰ ਉਸ ਪਰਿਵਾਰ ਨੂੰ ਜਿਹੜਾ ਅੱਜ ਤਰ ਤਰ ਤੋਕਰਾਂ ਖਾ ਰਿਹਾ ਹੈ ਉਸ ਪਰਿਵਾਰ ਨੂੰ ਉਸ ਮਾਂ ਨੂੰ ਜਿਹਦਾ ਪੁੱਤ ਗਿਆ ਉਹਨਾਂ ਭਰਾਵਾਂ ਨੂੰ ਜਿਹਦਾ ਭਰਾ ਗਿਆ ਉਹ ਬੱਚੇ ਜਿਨ੍ਹਾਂ ਦਾ ਬਾਪ ਗਿਆ ਉਹਨਾਂ ਨੂੰ ਅਨਸਾਰ ਤਾਂ ਮਿਲੂਗਾ ਇਹ ਸਾਰੇ ਬੰਦੇ ਲਿਆ ਕੇ ਇੰਟਰੋਗੇਟ ਕਰਕੇ ਤਾਂ ਉਸ ਬੰਦੇ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ ਇਹ ਮੇਰਾ ਮੇਨ ਮਕਸਦ ਹੈ ਸੀਐਮ ਸਾਹਿਬ ਨਾਲ ਗੱਲ ਹੋਈ ਹੈ ਤਾਂ ਡੀਐਸ ਸਾਹਮਣੇ ਤੇ ਵੀ ਇਨਕੁਆਰੀ ਵਾਸਤੇ ਮੈਂ ਸੀਐਮ ਸਾਹਿਬ ਨੂੰ ਮੈਂ ਸੀਐਮ ਸਾਹਿਬ ਨੂੰ ਵੇਖੋ ਪਹਿਲਾਂ ਮੈਂ ਚੰਨਨ ਦੇ ਲਈ ਤੁਹਾਡੇ ਘਰਾਂ ਮੈਂ ਜਦੋਂ ਗੱਲ ਸਾਰੀ ਬਾਹਰ ਆ ਗਈ ਆ ਹੁਣ ਗੱਲ ਕਲੀਅਰ ਹੋ ਗਈ ਆ ਦੋ ਤਿੰਨ ਦਿਨ ਤੋਂ ਤਾਂ ਦੋ ਤਿੰਨ ਦਿਨ ਤੋਂ ਗੱਲ ਕਲੀਅਰ ਹੋਣ ਤੋਂ ਬਾਅਦ ਜਿਹੜੀ ਗੱਲ ਹੈ ਇਹ ਸਾਰਾ ਕੁਝ ਸੀਐਮ ਸਾਹਿਬ ਦੇਖ ਲੈਣ ਕਿ ਹੁਣ ਲਾਈਵ ਚੱਲ ਰਿਹਾ ਸਾਰੇ ਚੰਨਨਾਂ ਦੇਖ ਲੈਣਾ ਸਭ ਨੇ ਦੇਖ ਲੈਣਾ ਮੈਂ ਤੁਸੀਂ ਗੱਲ ਕਰਦੇ ਹੋ ਤੁਸੀਂ ਲੱਗ ਕੇ ਜੋਗੇ ਬਿਲਕੁਲ ਜੀ ਜਿੰਨਾ ਚਿਰ ਰਿਮਾਂਡ ਤੇ ਨਹੀਂ ਆਉਂਦੇ ਉਹ ਬੰਦੇ ਰਿਮਾਂਡ ਤੇ ਸਾਹਮਣੇ ਕਹਿਣਗੇ ਕਿ ਜੱਗੂ ਭਗਵਾਨ ਪੁਰੀਆ ਵੀ ਕਹੇਗਾ ਤੇ ਜਿਹੜੇ ਦੀਪ ਹੁਣੀ ਅੰਦਰ ਗਏ ਨੇ ਉਹ ਵੀ ਕਹਿਣਗੇ ਤਾਂ ਜਿਹਦੇ ਫੋਨ ਤੋਂ ਗਿਆ ਜਦੋਂ ਪੁਲਿਸ ਨੇ ਇੰਟਰੋਗੇਟ ਕਰਤੀ ਆ ਤਾਂ ਕੰਧਾਂ ਬਖਦੀਆਂ ਤੁਸੀਂ ਆਪਣੇ ਇੱਕ ਮਿੰਟ ਗੱਲ ਲਿਖੀ ਤੁਹਾਡੀ ਜਿਹੜੇ ਤੁਹਾਡੀ ਇਲੈਕਸ਼ਨ ਹੋਈ ਸੀ ਤਾਂ ਤੇ ਵੀ ਉਹ ਕਹਿੰਦੇ ਰੋਕ ਲੱਗਦੇ ਰਹੇ ਜੱਗੂ ਦੀ ਗੱਲ ਕਰੋ ਤੁਸੀਂ ਵੀ ਸਪੋਰਟ ਲਈ ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਤੋਂ ਕਦੀ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਦੀ ਇਲੈਕਸ਼ਨ ਦੀ ਮਦਦ ਲਈ ਬਿਲਕੁਲ ਨਹੀਂ ਮੈਂ ਲਈ ਜੀ ਸਮਝ ਗਏ ਬਿਲਕੁਲ ਨਹੀਂ ਮੈਂ ਮਦਦ ਲਈ ਕੋਈ ਬੰਦਾ ਸਾਫਤ ਕਰ ਦੇ ਕਿ ਮੈਂ ਉਹਨਾਂ ਦੀ ਮਦਦ ਲਈ ਹੈ ਜਿਹੜੇ ਅਲਿਗੇਸ਼ਨ ਲਾ ਰਹੇ ਨੇ ਹੈ ਜਿਹੜੇ ਇਹਨਾਂ 'ਤੇ ਅਲਿਗੇਸ਼ਨ ਲੱਗਦੇ ਨੇ ਤੁਹਾਡੀ ਤੁਹਾਡੇ ਵੱਲੋਂ ਇਲੈਕਸ਼ਨ ਦੀ ਮਦਦ ਲਈ ਚੀ ਗਈ ਹੈ ਅਲਿਗੇਸ਼ਨ ਲਾਉਣਾ ਤੁਸੀਂ ਜਿੱਦ ਤੱਕ ਜੋ ਮਰਜ਼ੀ ਅਲਿਗੇਸ਼ਨ ਲਾ ਦਿਓ ਦੇ ਰੰਦਾ ਬਸਾਉਂਦਾ ਐਪੀ ਵੀ ਕਰ ਸਕਦਾ ਤੁਸੀਂ ਕੋਈ ਵਰਤੀ ਅਲੀਗੇਸ਼ਨ ਲਾਓ ਮੈਂ ਮੈਂ ਪ੍ਰੂਫ ਤੇ ਤਨਾ ਆ ਦੇਖੋ ਠੀਕ ਹੈ ਨਾ ਆ ਕੀ ਕਹਿ ਰਿਹਾ ਆ ਆ ਤੁਹਾਨੂੰ ਮੈਂ ਸੁਣਾਉਣਾ ਹੁਣੇ ਇਹ ਆ ਸੁਣੋ ਉਹ ਯਾਰ ਤੂੰ ਬਾਤ ਜਦੋਂ ਆਪਣੀ ਇਥੇ ਕਾਲੀ ਦਲ ਸੀ ਉਸ ਤੋਂ ਬਾਅਦ ਸੁਖੀ ਰੰਦਾ ਵੀ ਉਹਨਾਂ ਦੀ ਸਰਕਾਰ ਬਣੀ ਕਾਂਗਰਸ ਬਣੀ ਉਹ ਟਾਈਮ ਸੁਖੀ ਨੂੰ ਪੁੱਛੋ ਵੀ ਤੇਰੇ ਨਾਲ ਜੱਗੂ ਨਹੀਂ ਸੀ ਕੋਮਦਾ ਤੂੰ ਜੱਗੂ ਦੀ ਸਪੋਰਟ ਨਹੀਂ ਸੀ ਲੈਂਦਾ ਇੰਨੇ ਮੁੰਡੇ ਸਾਡੇ ਏਰੀਆ ਦੇ ਵਿੱਚੋਂ ਹੀ ਕਿੰਨੇ ਮੁੰਡੇ ਇਸ ਏਰੀਆ ਦੇ ਵਿੱਚੋਂ ਜੀਂਦੇ ਨੇ ਘਰਾਂ 'ਚ ਬਿਠਾਤੇ ਔਰਤ ਕੇ ਪਰਚੇ ਕਰਾਤੇ ਘਰਾਂ ਦੇ ਘਰ ਖਤਮ ਕਰ ਦਿੰਦੇ ਸੁਖੀ ਦੇ ਨਾਲ ਜਰੂਰ ਸਾਡੇ ਕਨੈਕਟਡ ਹੈਗੇ ਆ ਹਮਮ ਸੁਖੀ ਦੇ ਟਾਈਮ ਸਰਪੰਚੀ ਵੀ ਸਾਡੇ ਕੋਲ ਆ ਠੀਕ ਆ ਮਾਤਾ ਜੀ ਮੋਕੇ ਦੇ ਮੈਂਬਰ ਹੀ ਐਸੀ ਸੀਟ ਸੀ ਤਾਂ ਸਾਡਾ ਆਪ ਦਾ ਬੰਦੇ ਸਰਪੰਚ ਬਣਾਇਆ ਸੀ ਪੁੱਛੋ ਸੁਖੀ ਨੂੰ ਇਹਨੇ ਨਹੀਂ ਬਣਾਇਆ ਬਿਨਾਂ ਇਲੈਕਸ਼ਨ ਦੇ ਤੋਂ ਸਾਨੂੰ ਸਰਪੰਚ ਬਣਾਇਆ ਨੇ ਜੇ ਰੰਗ ਆਵਾਜ਼ ਜਗੂਨਾ ਦੇ ਕੋਲ ਤੇ ਲੋੜਾ ਬੰਦੂ ਰਵਾ ਸਕਦਾ ਤੇ ਉਹ ਨੂੰ ਦਸੂ ਸਾਡੀ ਮਾਤਾ ਕਿਸੇ ਨੂੰ ਨਹੀਂ ਮਰਵਾ ਸਕਦਾ ਇਹਨੂੰ ਪੁੱਛੋ ਗੋਲਡੀ ਤੋਂ ਮਰੇ ਦੇਤੇ ਫੋਨ ਤੇ ਫੋਨ ਤੇ ਸਰਪੰਚ ਜੀ ਬਣਾਇਆ ਕਿ ਇਹ ਨਹੀਂ ਮਰੇ ਇਹ ਤਾਂ ਸਾਰੇ ਸਾਰੇ ਲਖਣਾ ਤੇ ਮੇਰੇ ਪਿੰਨਾਂ ਤੇ ਲਖਣਾ ਹੋਣੀਆਂ ਮੈਂ ਤੁਹਾਨੂੰ ਦੱਸਦਾ ਹਾਂ ਕੋਣ ਜਿਹੜਾ ਸਰਪੰਚ ਆ ਕੋਣ ਸਰਪੰਚ ਜਿਹੜੀ ਮੌਕੇ ਦੀ ਸਰਪੰਚ ਆ ਉਹ ਹੈਗੀ ਆ ਜੱਗੂ ਭਗਵਾਨ ਪੁਰੀਏ ਦੀ ਚਾਚੀ ਤੇ ਮਾਸੀ ਉਹ ਸਰਪੰਚਾ ਲੇਖ ਮੇਰੇ ਕੋਈ سپورਨ ਨਹੀਂ ਜੀ ਮੈਂ ਸਾਰੇ ਇਲੈਕਸ਼ਨਾਂ ਚ ਇਲੈਕਸ਼ਨਾਂ ਕਰਾਈਆਂ ਸਾਰੇ ਪਿੰਡਾਂ ਚ ਮੇਰੇ ਪਿੰਡ ਆਪਣੇ ਪਿੰਡ ਚ ਆਮ ਆਦਮੀ ਪਾਰਟੀ ਵਾਲੇ ਨੇ ਇਲੈਕਸ਼ਨ ਲੜੀ ਆ ਕਾਂਗਰਸ ਵਾਲੇ ਨੇ ਇਲੈਕਸ਼ਨ ਲੜੀ ਆ ਅਕਾਲੀ ਦਲ ਵਾਲੇ ਨੇ ਇਲੈਕਸ਼ਨ ਲੜੀ ਆ ਮੈਂ ਆਪਣੇ ਪਿੰਡ ਚ ਮੈਂ ਸਾਰੇ ਪਿੰਡਾਂ ਚ ਖੁੱਲ੍ਹ ਦਿੱਤੀ ਚਾਹੇ ਕਾਂਗਰਸ ਹੋਵੇ ਅਕਾਲੀ ਦਲ ਹੋਵੇ ਜਿਹੜਾ ਮਰਜ਼ੀ ਬੰਦਾ ਆਜ਼ਾਦ ਵੀ ਹੋਵੇ ਕੋਈ ਉਹ ਇਲੈਕਸ਼ਨ ਲੜ ਸਕਦਾ ਹੈ ਹੁਣ ਕਿਹੜੀ ਪਾਰਟੀ ਤੋਂ ਹੈ ਕੌਣ ਅਤਾ ਇਹਨਾਂ ਨੂੰ ਪਤਾ ਹੋ ਕਿ ਕਿੱਧਰੋਂ ਨੇ ਇਹ ਤਾਂ ਕਿੱਧਰੋਂ ਨੇ ਤਾਂ ਹੁਣ ਤਾਂ ਇੱਕ ਹੋਰ ਨਾ ਵਾਤਾ ਪਾੜੇ ਜਿਹੜੀ ਲਾਇ ਐਂਡ ਆਰਡਰ ਦੀ ਗਰਦਾਸ ਨੂੰ ਜਿਹੜੀ ਸਿਚੁਏਸ਼ਨ ਆ ਰਹੀ ਮੂਰੇ ਪ੍ਰਿਆਰ ਉਹਨਾਂ ਦਾ ਇੱਕ ਤਰ੍ਹਾਂ ਹੋਇਆ ਉਸ ਤੋਂ ਬਾਅਦ ਤਿੰਨ ਚਾਰ ਉਪਰੇਟਾ ਹੋਏ ਆਵਾਦੀ ਪਾਰਟੀ ਦੀ ਸਰਕਾਰ ਛਟੋ ਕ੍ਰਿਟੀਕਲ ਕਨੈਕਸ਼ਨ ਸਾਰੇ ਫਿਰ ਜੱਗੂ ਜੀ ਮਹਾਰਾਜ ਨੂੰ ਕੋਈ ਜਦਨ ਵਿੱਚ ਉਦਣ ਇਹ ਲਾਇ ਐਂਡ ਆਰਡਰ ਦੀ ਸਿਚੁਏਸ਼ਨ ਤੇ ਕੀ ਕਹਿਣਾ ਚਾਹੁੰਦੇ ਸੀ ਕਿਉਂ ਨਹੀਂ ਤੁਸੀਂ ਤੁਸੀਂ ਇੱਕ ਹੋਰ ਗੱਲ ਦੇਖੋ ਜਿਹੜੀ ਕੱਲ ਦੀ ਕੱਲ ਹੈ ਇਹਨਾਂ ਨੇ ਪਰਸੋਂ ਪਿਆ ਘਰ ਸਟੇਟਮੈਂਟ ਦਿੱਤੀ ਆ ਕਿ ਪਹਿਲਾਂ ਉਹ ਜਿਹੜੀ ਫਤੇਗੜ ਗੋਲੀ ਚੱਲੀ ਉਹ ਜਿਹੜਾ ਬੰਦਾ ਵਾ ਜਿਹਦੇ ਦੁਕਾਨ ਤੇ ਗੋਲੀ ਚੱਲੀ ਐ ਉਹ ਬੰਦਾ ਸਾਡੇ ਕੋਲ ਆਇਆ ਤਾਂ ਸਾਡੇ ਕੋਲੋਂ ਜਾਣ ਜਦੋਂ ਸਾਡੇ ਕੋਲ ਆ ਤਾਂ ਡੇਢ ਘੰਟੇ ਬਾਅਦ ਗੋਲੀ ਚੱਲੀ ਐ ਇਹਦਾ ਮਤਲਬ ਇਹ ਐ ਕਿ ਉਹ ਬੰਦਾ ਤੁਹਾਡੇ ਕੋਲ ਬੈਠਾ ਤਾਂ ਡੇਢ ਘੰਟੇ ਬਾਅਦ ਗੋਲੀ ਚੱਲਦੀ ਆ ਇਹ ਤਾਂ ਮੈਂ ਤੁਹਾਨੂੰ ਇਹ ਵੀ ਪਤਾ ਹੋਊਗਾ ਫਿਰ ਗੋਲੀ ਕਿੰਨੇ ਚਲਾਈ ਐ ਇਹਦੇ ਤੋਂ ਇੱਕ ਅੰਦਾਜ਼ਾ ਲਾ ਦੋ ਕਿ ਜਿਹੜੇ ਬੰਦਾ ਤੁਹਾਡੇ ਕੋਲ ਬੈਠਾ ਹੈ ਉਹਦੀ ਦੁਕਾਨ ਤੇ ਤੁਹਾਡੇ ਕੋਲ ਬੈਠੋ ਤੁਸੀਂ ਕਹਿੰਦੇ ਕਿ ਸਾਡੇ ਕੋਲ ਬੈਠਾ ਆ ਡੇਢ ਘੰਟੇ ਬਾਅਦ ਉਹਦੀ ਦੁਕਾਨ ਤੇ ਗੋਲੀ ਚੱਲਦੀ ਆ ਉਹ ਫਿਰ ਕੌਣ ਚਲਾ ਗਿਆ ਜੀ ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਮੈਂ ਤਾਂ ਰਾਤੀ ਕਲੀਅਰ ਕੀਤਾ ਕਿ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ ਮੈਂ ਰਾਤੀ ਗਿਆ ਉੱਥੇ ਵਿਜਟ ਕਰਕੇ ਆ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ ਉਹਦਾ ਛੋਟਾ ਭਰਾ ਮੇਰੀ ਪਾਰਟੀ ਦਾ ਸਰਪੰਚ ਹੈ ਉਹ ਕਹਿੰਦਾ ਸੀ ਤਾਂ ਤੇ ਕੋਲ ਗਏ ਨਹੀਂ ਉਹ ਕਹਿੰਦਾ ਮੈਂ 3 ਮਹੀਨੇ ਪਹਿਲਾਂ ਦੁਕਾਨ ਰੈਂਟ ਤੇ ਲਈ ਆ ਮੇਰੇ ਤੋਂ ਪਹਿਲਾਂ ਦੁਕਾਨ ਕਿਸੇ ਭਗਵਾਨਪੁਰੇ ਦਾ ਹੀ ਬੰਦਾ ਵਾ ਉਹਦੇ ਕੋ ਰੈਂਟ ਤੇ ਸੀਗੀ ਉਹਦੇ ਕੋ ਰੈਂਟ ਤੇ ਮੈਂ 3 ਮਹੀਨੇ ਤੋਂ ਲਈ ਆ ਜਿਹੜਾ ਭਗਵਾਨਪੁਰੇ ਦਾ ਉਹਨੂੰ ਥੈਟਕਲ ਜਰੂਰ ਆਈ ਆ ਉਹਦੇ ਭਲੇਖੇ ਚ ਕੀ ਉਹ ਬੰਦੇ ਨੇ ਦੁਕਾਨ ਪਈ ਤਾਂ ਮੇਰੇ ਤੇ ਇਨਫਰਿੰਗ ਹੋਈ ਨਹੀਂ ਜੀ ਇੱਕ ਆਪਣਾ ਜੱਗ ਨੂੰ ਨਨਤਨੀ ਰਿਮਾਰਡ ਮਿਲਦਾ ਵਾ ਇਹ ਉਹਦੇ ਦੂਜੇ ਜਿਹੜੇ ਸਾਥੀ ਹੁੰਦੇ ਆ ਜੇਕਰ ਕੋਸ਼ਿਸ਼ ਕਰਾਓਗੇ ਰੰਦਾ ਵਾ ਨਾਨੂਰ ਦੇ ਨਾਲ ਕਰਤਾ ਕਰੋ ਅੰਦੀ ਕੋਸ਼ਿਸ਼ ਬਿਲਕੁਲ ਜੀ ਤੁਹਾਡੇ ਚੈਨਲ ਦੇ ਨਹੀਂ ਮੈਨੂੰ ਇਹੀ ਤੁਹਾਡੇ ਚੈਨਲਾਂ ਤੋਂ ਉਮੀਦ ਹੈ ਕਿ ਇਹ ਕਹਿੰਦੇ ਨੇ ਕਿ ਚੈਨਲ ਜੇ ਤੁਹਾਡੇ ਚੈਨਲ ਨਾਲ ਦੇ ਥਰੂ ਹੀ ਜਿਹੜਾ ਮਾੜਾ ਬੰਦਾ ਉਹ ਇਨਸਾਫ ਮਿਲ ਸਕਦਾ ਤੁਹਾਡੇ ਚੈਨਲ ਨਾਲ ਦੇ ਥਰੂ ਤੁਸੀਂ ਗੱਲ ਜਿਹੜੀ ਆ ਗੱਲ ਜਾ ਰਹੀ ਹੈ ਜੀ ਨਹੀਂ ਨਹੀਂ ਇਹ ਸਾਡੇ ਜਰੀਏ ਬਿਲਕੁਲ ਕਰਾਂਗੇ ਜੀ ਬਿਲਕੁਲ ਅਜੇ ਮੇਰੀ ਕੋਈ ਗੱਲ ਨਹੀਂ ਹੋਈ ਮੈਂ ਰਿਟਰਨ ਚ ਕੋਈ ਗੱਲ ਨਹੀਂ ਅਜੇ ਤੱਕ ਕੀਤੀ ਜੀ ਇਹਦੇ ਸਬੰਧ ਚ ਮੈਂ ਮਿਲਾਂਗਾ ਜੀ ਸੀਐਮ ਸਾਹਿਬ ਨੂੰ ਬੀਜੀਪੀ ਨੂੰ ਲਿਖੋਗੇ ਕਿ ਮੈਂ ਸੀਐਮ ਸਾਹਿਬ ਨੂੰ ਮਿਲਾਂਗਾ ਜੀ ਇਸ ਬਾਰੇ ਆਪਸੇ ਸੂਬੇ ਚ ਐਮਪੀ ਦਾ ਪਰਿਵਾਰ ਸੇਫ ਨਹੀਂਗਾ ਤੇ ਆਮ ਲੱਗਦਾ ਕਿਵੇਂ ਸੇਫ ਹੋਏ ਐਮਪੀ ਦਾ ਸੇਫ ਨਹੀਂ ਮੈਂ ਐਮਐਲਏ ਆ ਠੀਕ ਹੈ ਜੀ ਮੈਂ ਤਾਂ ਨਹੀਂ ਕਦੀ ਕਿਹਾ ਕਿ ਮੈਂ ਐਮਐਲਏ ਕ ਸੇਫ ਨਹੀਂ ਠੀਕ ਹੈ ਨਾ ਸੇਫਟੀ ਫਿਰ ਤਾਂ ਸਾਰੇ ਕారణਕ ਕੋਈ ਵੀ ਨਹੀਂ ਸੇਫ ਜੀ ਪੰਜਾਬ ਚ ਮੈਨੂੰ ਤਾਂ ਨਹੀਂ ਲੱਗਦਾ ਹੁਣ ਜੀ ਪੰਜਾਬ ਚ ਕੋਈ ਸਥਿਤੀ ਹੈ ਲੋ ਆ ਨਾ ਦੇ ਕੇ ਇੱਕ ਗੱਲ ਰਿਕਾਰਡ ਜੇ ਇੱਕ ਗੱਲ ਜੇ ਡੇਰਾ ਬਾਬਾ ਨਾਨਕ ਚ ਮੈਂ ਬਾਹਰ ਦੇ ਹਲਕਿਆਂ ਦੀ ਨਹੀਂ ਗੱਲ ਕਰਦਾ ਮੈਂ ਡੇਰਾ ਬਾਬਾ ਨਾਨਕ ਹਲਕੇ ਦੀ ਗੱਲ ਕਰਦਾ ਡੇਰਾ ਬਾਬਾ ਨਾਨਕ ਹਲਕੇ 'ਚ ਕੋਈ ਵੀ ਅੱਜ ਕਾ ਬਾਹਰਦਤ ਕਿਸੇ ਨੇ ਕੀਤੀ ਆ ਜਸਟ ਉਹਨਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਾਰੇ ਟੈਸਟ ਕਰਕੇ ਸਾਰੇ ਬੰਦੇ ਫੜ ਕੇ ਅੰਦਰ ਦੇ ਦਿੱਤੇ ਨੇ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ 'ਚ ਇੱਕ ਸੁਨਿਆਰੇ ਦੀ ਲੁੱਟ ਹੋਈ ਕੋਈ ਜਿਹਦੇ ਦੁਕਾਨ ਤੋਂ ਧੁੱਪਨੇ 1:30 ਵਜੇ ਡੱਕ ਮਾਰਿਆ ਸੀ ਜੋਨਾ ਔਰ ਡੇਰੇ ਲਿਆ ਕੇ ਥਾਣੇ 'ਚੋਂ ਬੰਦੇ ਪੰਡੋਰੀ ਤੁਹਾਡੇ ਅੰਮ੍ਰਿਤਸਰ ਲਾਗੋ ਫੜ ਕੇ ਖੜੇ ਆ ਆ ਪਨੋਰੀ ਡੇਰੇ ਥਾਣੇ ਚ ਦਿੱਤੇ ਪਤਾ ਤੁਸੀਂ ਮੇਰੇ ਕਰਕੇ ਵੀ ਗਏ ਸੀਗੇ ਇੰਨਾ ਕੰਮ ਲੁੱਟਮਾਰ ਕਿਉਂ ਹੋ ਰਹੀ ਹੈ ਜਿਹੜੇ ਜੋ ਸਰਕਾਰ ਚੱਲ ਰਹੀ ਹੈ ਤੁਹਾਡੀ ਸਰਕਾਰ ਚ ਕਿਉਂ ਚੱਲ ਰਹੀ ਹੈ ਕਿੱਥੇ ਲੁੱਟਖੋ ਹੋ ਰਹੀ ਹੈ ਮੈਨੂੰ ਇੱਕ ਇੱਕ ਜਗ੍ਹਾ ਦੱਸੋ ਕਿੱਥੇ ਲੁੱਟਖੋ ਹੋਈ ਹੈ ਜੀ ਮੈਂ ਕਿਹਾ ਤੁਸੀਂ ਵਾਰਦਾਤਾ ਦੱਸੋ ਨਾ ਵਾਰਦਾਤਾ ਹੋਈ ਕਿੱਥੇ ਹੈ ਸਿਰਫ ਡਰਾ ਇੱਕ ਡਰਾਵਾ ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ ਉਹ ਸਿਰਫ ਇੱਕ ਡਰਾਵਾ ਦਿੰਦੇ ਨੇ ਤੁਰੇ ਜਾਂਦਿਆਂ ਨੂੰ ਕਿਸੇ ਦੇ ਗੇਟ 'ਚ ਛੋਟਾ ਮੋਟਾ ਖਲਾਕ ਕਰ ਗਿਆ ਤਾਂ ਲੋਕ ਸਹਿਮ ਜਾਂਦੇ ਨੇ ਨਹੀਂ ਜਿਹੜੀ ਆ ਮੈਂ ਕਤਲ ਹੋਵੇ ਜੀ ਕੋਈ ਇੱਕ ਕਤਲ ਦੱਸੋ ਗੋਲੀ ਮਾਰ ਕੇ ਥਾੜ ਗਿਆ ਜਨਿਆਲੇ ਦੇ ਵਿੱਚ ਵਕੀਲ ਨੂੰ ਗੋਲੀਆਂ ਮਾਰਤੀਆਂ ਕਈ ਕਤਲ ਹੋ ਗਏ ਅਪੋਰ ਦੇ ਵਿੱਚ ਵਪਾਰੀ ਨੂੰ ਮਾਰ ਕੇ ਕੱਲ੍ਹ ਹਜੇ ਕੇਜਰੀਵਾਲ ਸਾਹਿਬ ਦੇਖੋ ਜੀ ਜਿਹੜੇ ਬੰਦੇ ਨੇ ਵੀ ਕਾਨੂੰਨ ਨੂੰ ਆਪਣੇ ਹੱਥ ਚ ਲਿਆ ਕਾਨੂੰਨ ਨੇ ਉਹਨੂੰ ਬਖਸ਼ਣਾ ਨਹੀਂ ਅੱਜ ਤੱਕ ਦਾ ਇਤਿਹਾਸ ਵਾ ਪੁਰਾਣਾ ਤੁਸੀਂ ਮੇਰੇ ਤੋਂ ਸਾਰੇ ਸਿਆਣੇ ਕਹਿੰਦੇ ਕਤਲ ਕਦੀ ਗੁੱਝਾ ਨਹੀਂ ਰਹਿੰਦਾ ਕਤਲ ਕਦੀ ਛੁਪਦਾ ਨਹੀਂ ਕਤਲ ਅੱਜ ਟ੍ਰੇਸ ਹੋ ਜੇ ਕਤਲ 2 ਮਹੀਨਿਆਂ ਨੂੰ ਟ੍ਰੇਸ ਹੋ ਜੇ ਕਤਲ ਟ੍ਰੇਸ ਹੋਣਾ ਰਹਿੰਦਾ ਨਹੀਂ ਜਿਹੜੇ ਬੰਦਿਆਂ ਨੇ ਕੰਮ ਕੀਤਾ ਉਹ ਇੱਕ ਦਿਨ ਜਰੂਰ ਸ락ਨ ਦੇ ਪਿੱਛੇ ਆ ਜਾਂਦੇ ਨੇ ਕਹਿੰਦੇ ਨੇ ਕਮੈਂਟ ਮਾਰਿਆ ਸੀ ਉਹਦਾ ਕਿਉਂ ਉਹ ਤਾਂ ਮੈਂ ਪਤਾ ਕੀਤਾ ਜਿਉਂ ਤਾਂ ਕਹਿੰਦਾ ਇੱਕ ਦਿਮਾਗੀ ਵੀ ਥੋੜਾ ਜਿਹਾ ਇਦਾਂ ਦਾ ਕਈ ਉਹਦਾ ਫੁਕਰੀ ਜੀ ਮਾਰ ਗਿਆ ਹਾਂ ਇਹਨਾਂ ਮੈਂ ਫੁਕਰੀ ਕਹਿ ਸਕਦਾ ਐਸੇ ਰੰਦਾ ਉਹਦਾ ਤੁਹਾਡੀ ਉਹਨੇ ਇੰਨਾ ਡਿਟੇਲ ਨਾਲ ਲਿਖਿਆ ਕਿ ਕਾਨੂੰਨੀ ਛੱਡਾਂਗੇ ਉਹਦਾ ਫੁਕਰੀ ਮਾਰ ਗਿਆ ਬੇਕੂਫੀ ਕੀਤੀ ਉਹਦਾ ਜੱਗ ਨਾਲ ਲਿੰਕ ਹੈ ਮੈਨੂੰ ਤਾਂ ਨਹੀਂ ਲੱਗਦਾ ਬਾਕੀ ਉਹਨੂੰ ਪਤਾ ਹੋਊਗਾ ਜਦੋਂ ਕੋਈ ਕੋਈ ਸਪੋਰਟ ਨਹੀਂ ਹੈ ਕਿਉਂ ਤੁਸੀਂ ਆਵਾਜ਼ੇ ਪਾਰਟੀ ਦੀ ਵੱਲੋਂ ਇਹ ਸ਼ੋਰ ਕਰਦੇ ਕਿ ਤੁਹਾਡੀ ਕਿਸੇ ਗੈਂਗਸਟਰ ਦੇ ਨਾਲ ਤੁਹਾਡਾ ਕੋਈ ਸਬੰਧ ਨਹੀਂ ਸਾਹਿਬ ਮੇਰੀ ਗੈਂਗਸਟਰ ਨਾਲ ਕਿਸੇ ਸਬੰਧ ਨਹੀਂ ਮੇਰਾ ਅਤਵਾਦ ਨਾਲ ਕੋਈ ਸਬੰਧ ਨਹੀਂ ਤੁਹਾਨੂੰ ਮੈਂ ਅੱਜ ਦੱਸ ਚੱਲਿਆ ਜਿਹੜੇ ਲੋਕ ਇਹ ਕਹਿੰਦੇ ਨੇ ਤੁਹਾਨੂੰ ਪਤਾ ਮੇਰੀ ਫੈਮਿਲੀ ਦੀ ਬੈਕਗ੍ਰਾਉਂਡ ਦਾ ਮੇਰੀ ਬੈਕਗ੍ਰਾਉਂਡ ਦਾ ਪਤਾ ਨਹੀਂ ਪਤਾ ਤੁਹਾਨੂੰ ਮੇਰੀ ਉਹ ਬੈਕਗ੍ਰਾਉਂਡ ਹੈ 1999 ਚ ਮੇਰੇ ਫਾਦਰ ਸਾਹਿਬ ਪਿੰਡ ਦੇ ਸਰਪੰਚ ਸੀਗੇ ਅਤਵਾਦੀਆਂ ਨੇ ਮੇਰੇ ਫਾਦਰ ਸਾਹਿਬ ਨੂੰ ਪਹਿਲਾਂ ਮਾਰਿਆ 1999 ਚ ਸ਼ਹੀਦ ਕੀਤਾ ਉਹਨੂੰ 1 ਸਾਲ ਬਾਅਦ ਮੇਰੇ ਫਾਜ਼ਲ ਸਾਹਿਬ ਦੇ ਚਾਚਾ ਜੀ ਵੀ ਸਰਪੰਚੀ ਦੇ ਸਰਦਾਰ ਸਾਦਾ ਸਿੰਘ ਰੱਤੇ ਪਿੰਡ ਦੇ ਉਹਨਾਂ ਨੂੰ ਤੇ ਉਹਨਾਂ ਦੇ ਦੋ ਬੇਟਿਆਂ ਨੂੰ 90 'ਚ ਸ਼ਹੀਦ ਕੀਤਾ ਮੇਰੇ ਪਰਿਵਾਰ ਨਾਲ ਜਿੱਡੀ ਵੱਡੀ ਸ਼ਹਾਦਤ ਸਾਡੇ ਪਰਿਵਾਰ ਨੇ ਦਿੱਤੀ ਆ ਸਾਡੇ ਪਰਿਵਾਰ ਦਾ ਕੋਈ ਕੋਈ ਉਂਗਲ ਤਾਂ ਖੜੀ ਕਰੇ ਕਿ ਇਹਨਾਂ ਲੋਕਾਂ ਦੇ ਜਿਹੜੇ ਗੱਲਾਂ ਕਰਦੇ ਨੇ ਕਿ ਅਸੀਂ بڑے ਹੈਗੇ ਆ ਇਹਨਾਂ ਦੇ ਪੈਰਾਂ 'ਚ ਕਿਤੇ ਕੰਡਾ ਵੀ ਲੱਗਿਆ ਡਸਨ ਲਗਾ ਵੀ ਕਹਿ ਰਹੇ ਨੇ ਵੀ ਕਿ ਉਹਦੇ ਪਰ ਮੰਗ ਕੀਤੀ ਬਿਲਕੁਲ ਠੀਕ ਗੱਲ ਹੈ ਜੀ ਲੋਕਤੰਤਰ ਆ ਲੋਕਤੰਤਰ ਚ ਹਰ ਇੱਕ ਦਾ ਹੱਕ ਬਣਦਾ ਹੈ ਉਹ ਪ੍ਰੋਟੈਸਟ ਕਰਨ ਦਾ ਵੀ ਉਹਨਾਂ ਦਾ ਹੱਕ ਬਣਦਾ ਹੁੰਦਾ ਮੰਗ ਰੱਖਣ ਦੀ ਜਾਇਜ਼ ਮੰਗ ਰੱਖੀ ਹੋਣਾ ਜਿਹੜੀ ਲੰਗਾਹ ਸਾਹਿਬ ਨੇ ਰੱਖੀ ਹੈ ਗਿਲਕੋ ਰੰਜੀਤ ਗਿਲਕੋ ਜਿਹੜੇ ਨੇ ਮੁਹਾਲੀ ਤੋਂ ਉਹ ਆਪ ਬੀਜਪੀ ਸ਼ਾਮਲ ਹੁੰਦੇ ਆ ਨਾਲ ਹੀ ਅਗਲੇ ਦਿਨ ਵਿਜੀਲੈਂਸ ਦੀ ਰੇਡ ਕਰ ਦਿੱਤੀ ਜਾਂਦੀ ਦੇਖੋ ਜੀ ਜਿਹੜੇ ਬੰਦੇ ਨੇ ਵੀ ਗਲਤ ਕੰਮ ਪੰਜਾਬ ਦੀ ਧਰਤੀ ਤੇ ਕੀਤਾ ਉਹਨੂੰ ਕਿਸੇ ਨੂੰ ਬਖਸ਼ਣਾ ਨਹੀਂ सीएम साहब ਦਾ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਜਿੰਨੇ ਵੀ ਇੱਥੇ ਗੜਬੜੀ ਕੀਤੀ ਹੈ ਜਾਂ ਜਿੰਨੇ ਵੀ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਭਾਵੇਂ ਕਿਸੇ ਜਰੀਏ ਲੁੱਟਿਆ ਚਾਹੇ ਉਹ ਰੀਅਲ ਏਸਟੇਟ ਚ ਲਾ ਕੇ ਲੁੱਟਿਆ ਹੋਵੇ ਚਾਹੇ ਉਹਨੇ ਕਿਸੇ ਤਰੀਕੇ ਨਾਲ ਕਰਪਸ਼ਨ ਕੀਤੀ ਹੋਵੇ ਉਹਨੂੰ ਪੰਜਾਬ ਸਰਕਾਰ ਨੇ ਕਿਸੇ ਕਿੰਤੇ ਨਹੀਂ ਬਿਲਕੁਲ ਜੀਮਾ ਇਹ ਕਿਹਦੇ ਵੇਚਿਆ ਹੁੰਦਾ ਹੈ ਜਿਹੜਾ ਰਮਾਨਦਿਲਾ ਹੋਣਾ ਚਾਹੀਦਾ ਤੇ ਨਾਲ ਇਹਨਾਂ ਨੂੰ ਵੀ ਜਿੰਨਾ ਚਿਰ ਜਿੰਨਾ ਚਿਰ ਆਮੋ ਸਾਹਮਣੇ ਬੰਦਾ ਨਾ ਹੋਵੇ ਜਿਹੜੇ ਕਲੀਅਰ ਕੱਟ ਕਹਿ ਰਹੇ ਨੇ ਜੇ ਉਹਦਾ ਭਰਾ ਕਲੀਅਰ ਕੱਟ ਕਹਿ ਰਿਹਾ ਕਿ ਸਾਡੇ ਕੋਲ ਇਹਨਾਂ ਮਰਵਾਇਆ ਤਾਂ ਮਾਰਨ ਵਾਲੇ ਵੀ ਉਹਦੀ ਵਹਿਲੀ ਦੀ ਤਾਂ ਜਿਹੜਾ ਮਾਰਨ ਵਾਲਾ ਵੇਤਾ ਵਿੱਚ ਛੜਕਾ ਐਸ ਬੰਨੇ ਉਹ ਨੇ ਤੇ ਐਸ ਬੰਨੇ ਉਹ ਜਿਨ੍ਹਾਂ ਨੇ ਮਾਰਿਆ ਉਹ ਬੰਦਾ ਮੁੰਡਾ ਦੀਪ ਹੋਣੀ ਆ ਉਹ ਵੀ ਅੰਦਰ ਨੇ ਉਹ ਜਦੋਂ ਰਿਮਾਂਡ ਤੇ ਪੁਲਿਸ ਰਿਮਾਂਡ ਤੇ ਲੈ ਕੇ ਆਉਂਦੀ ਹੈ ਆ ਹੋਰ ਵੀ بڑے کیسਾਂ ਚ ਲੈ ਕੇ ਆਉਂਦੀ ਹੈ ਜਦੋਂ ਆਪਾਂ ਕੇਸ ਨੂੰ ਟਰੇਸ ਹੀ ਕਰਨਾ ਹੈ ਤਾਂ ਫਿਰ ਰਿਮਾਂਡ ਤੇ ਤਲਿਆਉਣਾ ਪੈਗਾ ਪਹਿਲਾਂ ਨਹੀਂ ਗਿਰਫਤਾਰ ਕੀਤਾ ਪੁਲਿਸ ਨੇ ਕਿੰਨੇ ਕੇਸ ਕਿੰਨੇ ਯਾਰ ਕਿਹਦਾ ਚ ਜਿਹੜੀ ਢਿਲਵਾਲ ਹੈ ਜਿਹੜਾ ਦੇਖੋ ਜੀ ਢਿਲਵਾਲ ਦੇ ਪਰਿਵਾਰ ਨਾਲ ਕਿਤੇ ਕੰਟੈਕਟ ਕਰਕੇ ਵੀ ਕਿਉਂ ਤੁਹਾਡੇ ਚੈਨਲ ਵਾਲੇ ਜਾਏ ਉਹਦੇ ਘਰ ਉਹਦੇ ਬ੍ਰਦਰ ਨੂੰ ਮਿਲ ਕੇ ਦੱਸਿਓ ਕਿ ਉਹਨਾਂ ਹਾਈ ਕੋਰਟ ਤੇ ਤਾਂ ਕਿਥੋਂ ਕਿਥੋਂ ਤੱਕ ੱੱਕੇ ਖਾਦੇ ਸਿਰਫ ਪੋਲੀਟਿਕਲ ਪ੍ਰੈਸ਼ਰ ਕਰਕੇ ਦਬਾਅ ਕਰਕੇ ਜਿਹੜਾ ਇਹ ਸਾਰਾ ਕੁਝ ਨਾ ਭਾਈ ਮਾਮਲਾ ਇਹ ਆ ਵੀ ਜਿਹੜਾ ਉਹ ਨਾ ਆਪਣਾ ਕਾਨੂੰਨ ਵਿਆਪ ਆਹ ਕਾਨੂੰਨ ਤੋਂ ਜਦ ਦੇਸ ਹੋਇਆ ਉਸ ਤੋਂ ਬਾਅਦ ਹੀ ਤੁਸੀਂ ਬੋਲਣਾ ਸ਼ੁਰੂ ਹੋਇਆ ਪਹਿਲੋ ਇਹ ਕੋਈ ਆਵਾਜ਼ ਠਾਈ ਵੀ ਜੀ ਜਣਾੜਾਗਾ ਵਾ ਤੇ ਯਾਰ ਜਦੋਂ ਮੈਨੂੰ ਪਤਾ ਲੱਗਾ ਜਦੋਂ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਈ ਜਦੋਂ ਚੀਕਾਂ ਕਰਨੀਆਂ ਦੀਆਂ ਨਿਕਲੀਆਂ ਤਾਂ ਮੈਨੂੰ ਪਤਾ ਲੱਗਾ ਮੈਂ ਹੁਣ 2 ਲੱਖ ਬੋਰ ਦਾ ਕਸਟੋਡੀਆ ਨਾ ਡੇਰਾ ਪਾਪਾ ਨਾਨਕਾਲ ਕੇ ਦਾ ਤਾਂ ਮੈਂ ਜਦੋਂ ਲੋਕਾਂ ਦੀ ਗੱਲ ਮੇਰੇ ਕੰਨਾਂ ਤੱਕ ਆਉਂਦੀ ਆ ਤਾਂ ਮੈਨੂੰ ਲੱਗਦਾ ਕਿ ਉਹ ਗੱਲ ਜਿਹੜੀਆਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਦੇ ਬਾਰੇ ਤੁਸੀਂ ਬੜੇ ਬਿਜ਼ਨਸ ਦੇ ਬੋਦੀ ਮਾਤਾ ਨਹੀਂ ਜਾਂਦੇ ਇਦਾਂ ਆਵਾਜ਼ੇ ਬਾਅਦ ਤੁਸੀਂ ਬੜੇ ਗੰਭੀਰ ਅਲੀਗੇਸ਼ਨ ਲਾਏ ਮੈਂ ਥੋੜੀ ਲਾਏ ਪਰਿਵਾਰ ਨੇ ਲਾਏ ਨੇ ਉਹਦੇ ਚ ਮੈਂ ਕੀ ਕਿਹਾ ਉਹਦੇ ਚ ਫਾਲਤੂ ਕੀ ਕਿਹਾ ਤੁਸੀਂ ਦੱਸੋ ਕੀ ਪਰਿਵਾਰ ਨੇ ਕਿਹਾ ਜਦੋਂ ਪਰਿਵਾਰ ਦੀ ਸਟੈਂਡ ਹੈ ਮਾਂ ਤਾਂ ਕਿ ਨਹੀਂਗੀ ਦੇਖੋ ਜੀ ਘਰ ਵਾਲੇ ਕਹਿੰਦੇ ਨੇ ਮਾਂ ਮਰੀਏ ਜਿਨ੍ਹਾਂ ਦੀ ਉਹ ਕਹਿੰਦੇ ਨੇ ਜਿਨ੍ਹਾਂ ਦੀ ਮਾਂ ਮਰਦੀ ਆ ਜਿਨ੍ਹਾਂ ਦਾ ਪਿਓ ਮਰਦਾ ਉਹਨਾਂ ਨੂੰ ਪਤਾ ਹੁੰਦਾ ਵੀ ਉਹਨਾਂ ਦਾ ਅਸਲੀ ਦੋਸ਼ੀ ਕੌਣ ਹੈ ਉਹਨਾਂ ਨੇ ਬੜਾ ਕਲੀਅਰ ਕੱਟ ਕੀਤਾ ਵਾ ਡੀਟੀਆਰ ਕੱਟੀ ਗਈ ਆ ਬਿਲਕੁਲ ਹਾਲੋ ਨਾ ਨੇ ਉਹ ਪ੍ਰਾਣੇ ਬਾੜ ਕਹਤਾ ਕਿ ਅਸੀਂ ਸਾਨੂੰ ਪਤਾ ਕਿ ਇਹ ਪੋਲਿਟਿਕਲ ਲੋਕਾਂ ਦੇ ਬੜੇ ਵੱਡੇ ਹੱਥ ਹੁੰਦੇ ਨੇ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਆਉਣ ਵਾਲੇ ਸਮੇਂ 'ਚ ਪਰ ਲਗਾਤਾਰ ਦੇਗੂ ਨਹੀਂ ਇਹ ਯਾਰ ਇੱਕ ਮਿੰਟ ਜਗਾਤ ਲਗਾਤਾਰ ਦੇਗੂ ਦੇ ਗੈਂਗ ਦੇ ਜਿਹੜੇ ਇਹ ਬੰਦੇ ਆ ਲਗਾਤਾਰ ਹਥਿਆਰ ਸਪਲਾਈ ਹੋ ਰਹੀ ਹੈ ਬਰਸਤ ਦੇ ਵਿੱਚ ਬਾਰਡਰ ਏਰੀਆ 'ਚ ਲੱਗਦਾ ਕਿ ਗੈਂਗਵਾਰ ਜਿਹੜੀ ਆ ਦੋਨੋਂ ਪਾਸੇੋਂ ਜਿਹੜੀ ਆ ਜ਼ਿਆਦਾ ਫੈਲ ਰਹੀ ਹੈ ਅਸ਼ੰਕਾਜੀਤ ਜਿਹੜੇ ਜਿਹੜੇ ਹਥਿਆਰ ਹੁੰਦੇ ਨੇ ਕਿੱਦਾਂ ਫੜੇ ਜਾਂਦੇ ਨੇ ਵੜੇ ਜਾਂਦੇ ਨਹੀਂ ਇੱਕ ਵਾਰ ਦਤ ਕੀਤੀ ਸਾਰੇ ਰਸਟੋ ਕੇ ਬੰਦੇ ਸਾਰੇ ਹਥਿਆਰ ਫੜ ਲੇ ਪੰਜਾਬ ਸਰਕਾਰ ਨੇ ਪੰਜਾਬ ਦੀ ਧਰਤੀ ਤੇ ਕਿਸੇ ਨੂੰ ਲਾਡ ਐਂਡ ਅੰਡਰ ਨੂੰ ਆਪਣੇ ਹੱਥ ਚ ਨਹੀਂ ਲੈਣ ਦੇਣਾ ਕਿ ਕਿਸੇ ਨੂੰ ਭੁਲੇਖਾ ਹੋਵੇ ਇਹ ਦਤੂ ਦਾ ਭਰਾ ਜਿਹੜਾ ਇਹ ਵੀ ਗੱਲ ਕਹਿਣ ਜਾਂਦਾ ਹੈ ਕਿ ਕੱਲ੍ਹ ਦਾ ਮੇਰੀ ਮਾਂ ਦਾ ਕਤਲ ਹੈ ਤੇ ਉਹ ਜਿਹੜਾ ਸਾਡਾ ਦਾ ਪਤਾ ਕਰੀ ਉਹ ਗੱਲ ਨੂੰ ਥੋੜਾ ਜਿਹਾ ਪੱਟੀ ਜਾਂਦਾ ਹੈ ਵੀ ਕੋਈ ਨਾ ਲਈ ਜਾਂਦਾ ਹੈ ਕਿ ਜਿਹਨਾਂ ਦਾ ਸਕੂਲ ਜਾਮਲ ਰੰਡਾਵੇ ਦੇ ਨਾਮ ਤੇ ਆ ਪਰ ਤੁਹਾਡਾ ਪੱਤਰਕਾਰ ਉਹ ਉਸ ਤਰੀਕੇ ਨਾਲ ਉਹ ਕੁਐਸਚਨ ਪੁੱਟ ਅਪ ਕਰਦਾ ਹੀ ਨਹੀਂ ਸੀ ਉਹ ਤਾਂ ਉਹ ਤਾਂ ਦੱਸਣ ਹੀ ਦਿਆ ਸੀਗਾ ਉਹਨੇ ਤਾਂ ਕਲੀਅਰ ਹੀ ਕੱਟ ਕਰਤਾ ਹੁਣ ਤਾਂ ਗੱਲ ਕੋਈ ਪਰਦੇ ਚ ਰਹਿ ਨਹੀਂ ਗਈ ਉਹ ਤਾਂ ਸਾਰੀਆਂ ਗੱਲਾਂ ਹੁਣ ਤਾਂ ਉੱਕੀਆਂ ਦੇ ਬਿੱਲੀ ਥੱਲੇ ਚ ਬਾਹਰ ਆ ਗਈਆਂ ਗੱਲ ਹੈ ਕਿ ਸੀਯੂ ਸਾਹਿਬ ਨੂੰ ਮਿਲਣ ਤੋਂ ਲਗਵਾ ਦਿੱਤੀ ਵੀ ਨੂੰ ਲੈਟਰ ਲਿਖੋ ਵੀ ਆਪਣੇ ਲੈਟਰ ਹੈੱਡ ਤੇ ਕੇ ਇਸ ਮਾਮਲੇ ਦੀ ਇਨਕੁਆਇਰੀ ਕੀਤੀ ਜਾਵੇ ਕਿ ਉਹ ਗੱਲ ਕਰਨੀ ਤੇ ਰਿਟਰਨ ਦੇਣਾ ਬੜਾ ਫਰਕ ਹੈ ਕਰਨਾ ਦੇਖੋ ਜੀ ਇਹ ਗੁਰਦੀਪ ਸਿੰਘ ਦਾਵਾ ਉਹ ਬੰਦਾ ਠਿਕ ਨਹੀਂ ਨਾ ਮੈਂ ਕਦੇ ਕਿਸੇ ਕੋ ਡਰਦਾ ਹਾਂ ਆ ਨਾ ਮੈਨੂੰ ਕਿਸੇ ਦਾ ਡਰ ਆ ਮੈਂ ਡਰਦਾ ਤਾਂ ਸਿਰ ਪ੍ਰਮਾਤਮਾ ਕੋ ਡਰਦਾ ਜਾਂ ਗਰਦੀਪ ਸਿੰਘ ਦਾ ਡਰਨ ਵਾਲਾ ਹੁੰਦਾ ਨਾ ਜਿਹੜਾ ਕਹਿੰਦੇ ਕਿ ਏਡਾ ਬੜਾ ਵੱਡਾ ਮਹਾਰਤੀ ਹੈ ਜੀ ਤੇ ਸਾਹਮਣੇ ਕੋ ਖੜਦਾ ਨਹੀਂ ਇਹ ਗਰਦੀਪ ਸਿੰਘ ਉਹ ਆ ਜਨੇ 6000 ਵੋਟ ਨਾ ਹਰਾਉਿਆ ਉਹਨੂੰ ਇਹ ਉਹ ਗਰਦੀਪ ਸਿੰਘ ਹੈ ਜੀਪੀ ਨੂੰ ਲੈਟਰ ਲਿਖ ਕੇ ਮੰਨ ਕਰੋਗੇ ਇਨਕੁਆਰੀ ਨਹੀਂ ਬਿਲਕੁਲ ਕਰਾਂਗਾ ਜੀ ਤੁਹਾਡੇ ਨਾਲ ਕਿਹਦੇ ਸੇਫ ਪੋਲਿਟিক্যাল ਲੋਕ ਤੁਹਾਨੂੰ ਜਿੱਦਾਂ ਇਹ ਸੈੱਟ ਕੋਲ ਉਹਨਾਂ ਨੇ ਕਿਹਾ ਆਈਏ ਸੇਫ ਹੈ ਪੋਲਿਟিক্যাল ਲੋਕ ਬਿਲਕੁਲ ਸੇਫ ਆ ਜੀ ਬਿਲਕੁਲ ਬਿਲਕੁਲ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣਾ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਸਤਿ ਸ੍ਰੀ ਅਕਾਲ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰ ਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਕੋਰ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PG India News ਦੇ ਨਾਲ ਲਾਈਕ ਕਰੋ ਸਾਡਾ Facebook ਪੇਜ ਸਬਸਕ੍ਰਾਈਬ ਕਰੋ YouTube ਚੈਨਲ PG India News